ਤੁਸੀਂ ਦੇਖਿਆ ਹੋਵੇਗਾ ਕਿ ਕਈ ਸਾਲਾਂ ਤੋਂ ਇਸ ਗੁਰਦੁਆਰੇ ਦੇ ਵਿੱਚ ਰੱਜ ਕੇ ਮਨਮਤ ਹੋ ਰਹੀ ਸੀ। ਲੋਕ ਮਲਬੇ ਦੇ ਢੇਰਾਂ ਤੋਂ ਇੱਟਾਂ ਚੱਕ ਕੇ ਇੱਥੇ ਮਕਾਨ ਬਣਾ ਰਹੇ ਸਨ ਅਤੇ ਸ਼ਰਧਾ ਬਸ ਇਹ ਭਰਮ ਪਾਲੀ ਬੈਠੇ ਸਨ ਕਿ ਜੇ ਇੱਥੇ ਮਕਾਨ ਬਣਾਵਾਂਗੇ ਤਾਂ ਸਾਡੀ ਵੀ ਕੋਠੀ ਪੈ ਜਾਵੇਗੀ, ਸਾਡਾ ਵੀ ਘਰ ਬਣ ਜਾਵੇਗਾ। ਪਿਛਲੇ ਦਿਨੀ ਮੇਰੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਲੋਕਾਂ ਦੇ ਨਾਲ ਸਵਾਲ ਜਵਾਬ ਕੀਤੇ ਗਏ ਕਿ ਕਿਸ ਗੁਰੂ ਸਾਹਿਬਾਨ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਇੱਥੇ ਮਕਾਨ ਬਣਾਓਗੇ ਤੇ ਤੁਹਾਡਾ ਵੀ ਮਕਾਨ ਬਣ ਜਾਏਗਾ। ਕਿਸੇ ਨੂੰ ਕੋਈ ਜਵਾਬ ਨਹੀਂ ਸੀ ਆਇਆ, ਖਾਸ ਕਰ ਬੀਬੀਆਂ ਕੈਮਰੇ ਦੇ ਅੱਗੇ ਭੱਜਦੀਆਂ ਹੋਈਆਂ ਤੁਸੀਂ ਦੇਖੀਆਂ ਹੋਣਗੀਆਂ। ਜਦ ਮੈਂ ਸਵਾਲ ਕਰ ਰਿਹਾ ਸੀ ਤੇ ਬੀਬੀਆਂ ਕਹਿ ਰਹੀਆਂ ਸੀ ਕਿ ਇਹ ਸਭ ਕੁਝ ਦੇਖਾ ਦੇਖੀ ਹੋ ਰਿਹਾ, ਇੱਕ ਨੇ ਬਣਾਇਆ, ਦੂਸਰਾ ਵੀ ਨਾਲ ਸ਼ੁਰੂ ਹੋ ਗਿਆ। ਪਰ ਇਸ ਪਖੰਡ ਨੂੰ ਠੱਲ ਨਹੀਂ ਸੀ ਪਾਈ ਜਾ ਰਹੀ। ਅੱਜ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਸਾਰੀ ਹੀ ਸਫਾਈ ਕਰਵਾ ਦਿੱਤੀ ਹੈ ਅਤੇ ਕੰਧ ਦੇ ਉੱਪਰ ਬਕਾਇਦਾ ਲਿਖ ਕੇ ਲਗਾ ਦਿੱਤਾ ਗਿਆ ਹੈ ਕਿ ਇਸ ਜਗ੍ਹਾ ਤੇ ਇੱਟਾਂ ਰੋੜਿਆਂ ਦੇ ਮਕਾਨ ਬਣਾਉਣੇ ਸਖਤ ਮਨਾ ਨੇ। ਅਸੀਂ ਕਮੇਟੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਰਾਏਕੋਟ ਦੇ ਇਸ ਇਤਿਹਾਸਕ ਸਥਾਨ ਦੇ ਉੱਪਰ, ਜਿਨ੍ਹਾਂ ਨੇ ਅੱਜ ਇਸ ਮਨਮਤ ਨੂੰ ਖਤਮ ਕੀਤਾ ਹੈ। ਕਈ ਵੀਰਾਂ ਨੇ ਮੈਨੂੰ ਕਮੈਂਟ ਕਰਕੇ ਕਿਹਾ ਸੀ, ਤੇਰੀ ਵੀਡੀਓ ਬਣਾਉਣ ਦੇ ਨਾਲ ਕੀ ਹੋਵੇਗਾ? ਉਹ ਦੇਖ ਲੈਣ, ਇੱਕ ਬਹੁਤ ਵੱਡੀ ਮਨਮਤ ਅੱਜ ਇਸ ਗੁਰਦੁਆਰੇ ਦੇ ਵਿੱਚੋਂ ਵੀਡੀਓ ਬਣਾਉਣ ਦੇ ਨਾਲ ਖਤਮ ਕਰ ਦਿੱਤੀ ਗਈ ਹੈ।